ਆਪਾਂ ਬਣਾਈ ਸੀ ਜੀ ਕੱਲ੍ਹ ਘਰ ਦੇ ਵਿੱਚ ਤੰਦੂਰੀ ਰੋਟੀ, ਬਿਲਕੁਲ ਸੌਖੇ ਤਰੀਕੇ ਨਾਲ। ਨਾ ਤਾਂ ਇਹਨੂੰ ਜ਼ਿਆਦਾ ਟਾਈਮ ਲੱਗਿਆ, ਬਿਲਕੁਲ ਬਹੁਤ ਹੀ ਜ਼ਿਆਦਾ ਛੇਤੀ ਬਣੀ ਹੈਗੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਕਿਵੇਂ ਹੋ, ਠੀਕ ਠਾਕ ਹੋ ਜੀ? ਆਪਾਂ ਬਣਾਉਣ ਲੱਗੇ ਹਾਂ ਜੀ ਤੰਦੂਰੀ ਰੋਟੀ ਅਤੇ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਫੁੱਲ ਰੈਸਪੀ। ਦੋ ਕੌਲੀਆਂ ਦੇ ਆਪਾਂ ਲਈਆਂ ਸੀਗੀਆਂ ਮੈਦੇ ਦੀਆਂ, ਸਾਣ ਲਿਆ ਕਰੋ ਕਿਉਂਕਿ ਹੁਣ ਬਾਰਿਸ਼ ਦਾ ਟਾਈਮ ਆ ਨਾ, ਆਪਣੇ ਉਹ ਸੁੰਡੀਆਂ ਵਗੈਰਾ ਧੋਰਾ ਵਗੈਰਾ ਹੁੰਦਾ ਵਾ, ਪਰ ਆਪਾਂ ਸਾਣ ਲਿਆ ਸੀਗਾ। ਐਂ ਵੀ ਹੁੰਦਾ ਜਿੰਨਾ ਮਰਜ਼ੀ ਦੁਕਾਨ ਤੋਂ ਲਿਓ, ਪਰ ਫਿਰ ਵੀ ਮੱਲੋ ਮੱਲੀ ਪੈ ਹੀ ਜਾਂਦਾ ਹੈ ਨਾ, ਉੱਥੇ ਹਰੇਕ ਚੀਜ਼ ਤਾਂ ਖੁੱਲ੍ਹੀ ਰਹਿੰਦੀ ਹੈਗੀ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਲੂਣ ਪਾਇਆ ਸੀ ਜੀ ਅਤੇ ਥੋੜ੍ਹੀ ਜਿਹੀ ਪਾਈ ਆਪਾਂ ਮੇਥੀ ਸੁੱਕੀ। ਉਸ ਤੋਂ ਬਾਅਦ ਇਹ ਅੱਧਾ ਗਲਾਸ ਲਿਆ ਆਪਾਂ ਦੁੱਧ ਦਾ। ਇਹ ਦੁੱਧ ਆਪਾਂ ਹਲਕਾ ਜਿਹਾ ਗਰਮ ਕਰਿਆ ਸੀਗਾ, ਨੋਰਮਲ ਜਿਹਾ, ਅਤੇ ਇਹਦੇ ਨਾਲ ਤੁਸੀਂ ਜਿੰਨਾ ਕੁ ਆਟਾ ਗੁੰਨਿਆ ਜਾਂਦਾ ਬਸ ਓਨਾ ਕੁ ਗੁੰਨਣਾ ਵਾ। ਇਹ ਨਹੀਂ ਹੈਗਾ ਵੀ ਜੇ ਪੂਰਾ ਹੀ ਗੁੰਨਣਾ, ਜੇ ਦਹੀਂ ਹੈਗਾ ਦਹੀਂ ਵੀ ਵਰਤ ਸਕਦੇ ਦੁੱਧ ਦੀ ਜਗ੍ਹਾ, ਪਰ ਆਪਣੇ ਕੋਲੇ ਨਹੀਂ ਸੀਗਾ, ਆਪਾਂ ਦੁੱਧ ਗਰਮ ਕਰ ਲਿਆ ਸੀਗਾ। ਉਸ ਤੋਂ ਬਾਅਦ ਅੱਧਾ ਕੁ ਗਲਾਸ ਲਿਆ ਸੀਗਾ ਆਪਾਂ ਪਾਣੀ ਦਾ, ਜ਼ਿਆਦਾ ਨਹੀਂ ਸੀ ਲੱਗਿਆ। ਉਸ ਤੋਂ ਬਾਅਦ ਜੀ ਆਪਾਂ ਆਟੇ ਨੂੰ ਰੈਸਟ 'ਤੇ ਰੱਖਤਾ ਸੀਗਾ। ਉਸ ਤੋਂ ਬਾਅਦ ਹੁਣ ਆਪਾਂ ਲੱਗੇ ਆਂਗੇ ਪੇੜਾ ਕਰਨ। ਪੇੜਾ ਕਰਨ ਤੋਂ ਬਾਅਦ ਇਹਨੂੰ ਆਪਾਂ ਵੇਲਣਾ ਜਿਵੇਂ ਆਮ ਆਪਾਂ ਸਿੰਪਲ ਵੇਲਦੇ ਹੁੰਦੇ ਆਂਗੇ, ਇੱਦਾਂ ਹੀ। ਉਸ ਤੋਂ ਬਾਅਦ ਤੁਸੀਂ ਇਹਨੂੰ ਜਿਵੇਂ ਆਪਾਂ ਰੋਟੀ ਵੇਲਦੇ ਹਾਂ ਨਾ, ਉਹਦੇ ਉੱਤੇ ਪਾਣੀ ਦਾ ਹੱਥ ਲਾਉਣਾ, ਉਸ ਤੋਂ ਬਾਅਦ ਉਹਨੂੰ ਤਵੇ 'ਤੇ ਪਾਉਣਾ। ਤਵਾ ਤੁਸੀਂ ਜਿਹੜਾ ਮਰਜ਼ੀ ਯੂਜ ਕਰ ਸਕਦੇ ਹੋ, ਲੋਹੇ ਦਾ, ਜੇ ਤੁਹਾਡੇ ਕੋਲੇ ਨੋਨ ਸਟਿਕ ਹੈਗਾ ਉਹ ਵੀ ਕਰ ਸਕਦੇ ਹੋ। ਅਤੇ ਆਪਣੇ ਕੋਲੇ ਨੋਨ ਸਟਿਕ ਸੀਗਾ, ਲੋਹੇ ਦਾ ਵੀ ਸੀਗਾ, ਪਰ ਆਪਾਂ ਇਹੀ ਲੈ ਲਿਆ। ਅਤੇ ਉਸ ਤੋਂ ਬਾਅਦ ਜੇ ਤੁਸੀਂ ਦੇਸੀ ਘਿਓ ਲਾ ਕੇ, ਚਾਹੇ ਡਾਲਡਾ ਲਾ ਲਓ, ਚਾਹੇ ਦੇਸੀ ਲਾ ਲਓ, ਚਾਹੇ ਤੇਲ ਲਾ ਲਓ, ਤੁਹਾਡੀ ਆਪਦੀ ਪਸੰਦ ਆ। ਆਪਣੇ ਕੋਲੇ ਦੇਸੀ ਸੀਗਾ, ਆਪਾਂ ਇਹ ਲਗਾ ਲਿਆ। ਇਹਨੂੰ ਆਪਾਂ ਗੈਸ ਦੇ ਉੱਤੇ ਨਹੀਂ ਸੇਕਿਆ ਹੈਗਾ ਵੀ ਤਵਾ ਉਲਟਾ ਕਰਕੇ, ਇਹਨੂੰ ਆਪਾਂ ਹਲਕੇ ਹਲਕੇ ਸੇਕ 'ਤੇ ਹੀ ਪਕਾਇਆ ਵਾ, ਜਿਵੇਂ ਆਪਾਂ ਆਮ ਰੋਟੀ ਸੇਕਦੇ ਹੈਗੇ। ਇਹ ਰੋਟੀ ਇੰਨੀ ਜ਼ਿਆਦਾ ਬਣੀ ਸੀ ਨਾ, ਪੂਰੀ ਵਧੀਆ ਨਰਮ, ਪੂਰੀ ਵਧੀਆ ਫੁੱਲੀ ਸੀਗੀ, ਬਿਲਕੁਲ ਵੀ ਮਤਲਬ ਕਿ ਸਖਤ ਨਹੀਂ ਬਣੀ ਹੈਗੀ। ਆਹ ਦੇਖ ਲਓ, ਮਿੰਟਾਂ 'ਚ ਬਣ ਕੇ ਤਿਆਰ ਆ। ਅਤੇ ਆਪਣੇ ਕੋਲੇ ਸੀਗੀ ਮੂੰਗੀ ਛੋਲਿਆਂ ਦੀ ਦਾਲ ਬਣਾਈ ਸੀਗੀ। ਆਹ ਦੇਖੋ ਜੀ, ਆਪਣੀ ਰੋਟੀ ਇੰਨੀ ਜ਼ਿਆਦਾ ਸੋਫਟ ਬਣੀ ਹੈਗੀ, ਲੱਗਦੀ ਨਹੀਂ ਹੈਗਾ। ਇਹ ਆਪਾਂ ਸਾਈਜ਼ ਇਸ ਕਰਕੇ ਵੱਡਾ ਰੱਖਿਆ ਸੀਗਾ, ਪਹਿਲਾਂ ਐਂ ਸੀ ਵੀ ਹੈ ਨਾ ਮੈਦਾ ਵੀ ਸਖਤ ਹੁੰਦਾ ਵਾ, ਵੀ ਚਿੜੀ ਨਾ ਹੋ ਜਾਏ ਰੋਟੀ ਹੈ ਨਾ, ਵੀ ਫਿਰ ਔਖੀ ਹੋ ਜਾਂਦੀ ਆ, ਪਰ ਇਹ ਉਸ ਤੋਂ ਵੀ ਕਿਤੇ ਜ਼ਿਆਦਾ ਬਣੀ ਸੀਗੀ, ਵਧੀਆ ਬਣੀ ਸੀਗੀ। ਜਦੋਂ ਆਪਾਂ ਬਣਾਉਂਦੇ ਹੈਗੇ ਸਖਤ ਹੋ ਜਾਂਦੀ ਆ ਹੈ ਨਾ, ਜਿਵੇਂ ਆਪਾਂ ਹੁਣ ਮੰਨ ਲਓ ਮਾਰਕੀਟ ਵਿੱਚ ਦੁਕਾਨ ਵਿੱਚ ਖਾਂਦੇ ਹੈਗੇ ਜਾਂ ਹੋਟਲ ਵਿੱਚ, ਕਿੰਨੀ ਚੀੜੀ ਹੁੰਦੀ ਆ, ਪਰ ਇਹ ਬਿਲਕੁਲ ਵੀ ਨਹੀਂ ਸੀ ਉੱਦਾਂ ਦੀ ਬਣੀ ਹੈਗੀ, ਬਹੁਤ ਜ਼ਿਆਦਾ ਵਧੀਆ ਬਣੀ ਸੀਗੀ।
ਉਸ ਤੋਂ ਬਾਅਦ ਆਪਣੇ ਕੋਲੇ ਪਈ ਸੀਗੀ ਘਰ ਦੀ ਮਲਾਈ, ਆਪਾਂ ਦੁੱਧ ਗਰਮ ਕਰਦੇ ਹੁੰਦੇ ਆਂਗੇ ਅਤੇ ਉਹ ਮਲਾਈ ਲਾ ਕੇ ਰੱਖ ਲਈਦੀ ਆ। ਇਹ ਮੂੰਗੀ ਦੀ ਦਾਲ ਦੇ ਵਿੱਚ ਇੰਨੀ ਜ਼ਿਆਦਾ ਵਧੀਆ ਲੱਗਦੀ ਆ ਨਾ, ਬਹੁਤ ਜ਼ਿਆਦਾ ਟੇਸਟੀ। ਅਤੇ ਰੋਟੀ ਆਪਣੀ ਬਣ ਕੇ ਜੀ ਤਿਆਰ ਆ ਗਈ, ਬਿਲਕੁਲ ਨਰਮ ਬਣੀ ਸੀਗੀ, ਕੋਈ ਵੀ ਕਹਿੰਦੇ ਹੁੰਦੇ ਸਖਤ ਨਹੀਂ ਸੀਗੀ ਅਤੇ ਬਹੁਤ ਜ਼ਿਆਦਾ ਸਵਾਦ ਬਣੀ ਹੈ ਜੀ। ਹੁਣ ਘਰ ਦੇ ਵਿੱਚ ਬਜ਼ੁਰਗ ਹੁੰਦੇ ਨੇ ਹੈ ਨਾ, ਉਹਨਾਂ ਤੋਂ ਨਹੀਂ ਵੀ ਖਾਧੀ ਜਾਂਦੀ ਤੰਦੂਰੀ ਰੋਟੀ, ਤਾਂ ਤੁਸੀਂ ਇਹ ਤਰੀਕੇ ਨਾਲ ਬਣਾ ਸਕਦੇ ਹੋ। ਇੱਕ ਵਾਰ ਬਣਾ ਕੇ ਦੇਖਿਓ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਊਗਾ ਵੀ ਕਿਵੇਂ ਦੀ ਬਣੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।